ਹਾਂਜੀ ਦੋਸਤੋ, GS Brar Official channel ਦੇਖ ਰਹੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਆਪਾਂ ਪਰਸੈਂਟ ਕਿਵੇਂ ਕੱਢਣੇ ਆ। ਓਕੇ, ਬਹੁਤ ਸਾਰੇ ਲੋਕਾਂ ਨੂੰ ਇਹ ਪਰਸੈਂਟ ਕੱਢਣ ਬਾਰੇ ਜਾਣਕਾਰੀ ਹੈਗੀ ਆ ਤੇ ਬਹੁਤਿਆਂ ਨੂੰ ਨਹੀਂ ਹੈਗੀ। ਓਕੇ, ਕਿਉਂਕਿ ਆਪਾਂ ਜਦੋਂ ਕਿਤੇ ਸ਼ੋਪਿੰਗ ਕਰਦੇ ਹਾਂ, ਆਪਾਂ ਕਿਸੇ ਮਾਲ ਵਿੱਚ ਜਾਂਦੇ ਹਾਂ ਜਾਂ ਕਿਸੇ ਦੁਕਾਨ 'ਤੇ ਜਾਂਦੇ ਹਾਂ, ਆਪਾਂ ਕਿਸੇ ਪੈਂਟ ਦਾ ਜਾਂ ਕਿਸੇ ਸ਼ਰਟ ਦਾ, ਕਿਸੇ ਵੀ ਚੀਜ਼ ਦਾ ਆਪਾਂ ਪ੍ਰਾਈਜ਼ ਪੁੱਛਦੇ ਹਾਂ ਅਤੇ ਉਹਦੇ ਵਿੱਚ ਲਿਖਿਆ ਹੁੰਦਾ, ਮੰਨ ਲਓ 1200 ਰੁਪਏ ਦੀ ਪੈਂਟ ਆ ਅਤੇ ਆਪਾਂ ਨੂੰ 38% ਲੈਸ ਆ, ਅਤੇ ਆਪਾਂ ਨੂੰ ਦੁਬਾਰੇ ਫਿਰ ਪੁੱਛਣਾ ਪੈਂਦਾ, ਸਰ ਇਹ ਸਾਨੂੰ ਕਿੰਨੇ ਦੀ ਪਊਗੀ? ਓਕੇ, ਬਹੁਤ ਸੌਖਾ ਅਤੇ ਈਜ਼ੀਲੀ ਤਰੀਕਾ ਮੈਂ ਤੁਹਾਨੂੰ ਦੱਸਦਾ। ਪਰਸੈਂਟ ਕੱਢਣ ਦੇ ਬਹੁਤ ਤਰੀਕੇ ਆ। ਓਕੇ, ਪਰ ਜਿਹੜਾ ਸਭ ਤੋਂ ਬੈਸਟ ਤਰੀਕਾ, ਸੌਖਾ ਤਰੀਕਾ ਮੈਂ ਉਹ ਤੁਹਾਨੂੰ ਦੱਸਦਾ। ਤੁਸੀਂ ਕੀ ਕਰਨਾ, ਮੰਨ ਲਓ ਆਪਣੀ ਪੈਂਟ ਦਾ ਪ੍ਰਾਈਜ਼ ਹੈਗਾ ਜੀ 2000 ਰੁਪਈਆ। ਓਕੇ, ਇਹਦੇ 'ਚੋਂ ਆਪਾਂ ਨੂੰ 50% ਲੈਸ, ਹਰ ਇੱਕ ਬੰਦੇ ਨੂੰ ਹੀ ਪਤਾ ਹੁੰਦਾ ਜਦੋਂ ਆਪਾਂ ਨੂੰ 50% 'ਤੇ ਗੱਲ ਆ ਜਾਂਦੀ ਆ ਨਾ, ਵੀ ਜਦੋਂ ਲਿਖਿਆ ਹੁੰਦਾ, ਆਪਾਂ ਮਾਲ ਵਿੱਚ ਜਾਂਦੇ ਹਾਂ ਨਾ, 50% ਲੈਸ, 'ਤੇ ਆਪਾਂ ਨੂੰ ਸਿੱਧਾ ਹੀ ਪਤਾ ਹੁੰਦਾ ਵੀ ਮੰਨ ਲਓ ਜੇ 5000 ਦੀ ਚੀਜ਼ ਆ ਅਤੇ 50% ਲੈਸ ਆ ਤਾਂ 2500 ਰੁਪਏ ਦੀ ਰਹਿ ਗਈ, ਹੈ ਨਾ। 100 ਰੁਪਏ ਦੀ ਚੀਜ਼ 'ਤੇ 50% ਲੈਸ ਹੋਵੇ ਤਾਂ ਉਹ 50 ਰੁਪਈਆਂ ਦੀ ਰਹਿ ਜਾਂਦੀ ਆ। ਇਹ ਹੁਣ ਮੰਨ ਲਓ 2000 ਰੁਪਏ ਦੀ ਆਪਣੀ ਪੈਂਟ ਆ ਅਤੇ ਇਹ 'ਚੋਂ ਆਪਾਂ ਨੂੰ 50% ਲੈਸ ਆ, ਤੁਸੀਂ ਕੀ ਕਰਨਾ, ਗੁਣਾ 0.50, ਇਹ 1000 ਰੁਪਈਆ ਆ ਗਿਆ। ਇਹਨੂੰ ਕੀ ਕਰਨਾ ਆਪਾਂ, ਜਿਹੜੀ ਆਪਣੀ ਪ੍ਰਾਈਜ਼ ਹੁੰਦਾ, ਮੰਨ ਲਓ 2000 ਰੁਪਈਆ ਆਪਣੀ ਪੈਂਟ ਦਾ ਪ੍ਰਾਈਜ਼ ਆ ਅਤੇ 1000 ਰੁਪਈਏ ਨੂੰ ਉਹਦੇ ਵਿੱਚੋਂ ਲੈਸ ਕਰ ਦੇਣਾ ਅਤੇ ਪਿੱਛੇ ਉਹਦਾ ਰੇਟ ਰਹਿ ਗਿਆ 1000 ਰੁਪਈਆ। ਓਕੇ, ਹੁਣ ਆਪਾਂ ਕਿੱਥੇ ਆ ਕੇ ਕਨਫਿਊਜ਼ ਹੋ ਜਾਂਦੇ ਹਾਂ। ਮੰਨ ਲਓ ਇੱਕ ਪੈਂਟ ਦਾ ਪ੍ਰਾਈਜ਼ ਹੈਗਾ 2000 ਰੁਪਈਆ, ਇਹਦੇ 'ਚ ਆਪਾਂ ਨੂੰ 20% ਹੈਗੀ ਹੈ ਲੈਸ, ਅਤੇ ਇੱਥੇ ਆਪਾਂ ਸਿੱਧਾ ਤਾਂ ਕਰ ਨਹੀਂ ਸਕਦੇ ਵੀ ਹੁਣ ਮੰਨ ਲਓ ਤਾਂ ਆਪਾਂ ਹਾਫ ਹਾਫ ਕਰ ਲਿਆ, ਹਨਾ। ਇੱਥੇ ਆਪਾਂ ਕਨਫਿਊਜ਼ ਹੋ ਜਾਂਦੇ ਹਾਂ। ਇੱਥੇ ਤੁਸੀਂ ਕੀ ਕਰਨਾ, ਮੰਨ ਲਓ 2000 ਰੁਪਈਆ ਰੇਟ ਹੈ, ਗੁਣਾ 0.20। ਓਕੇ, ਇਹ ਆ ਗਿਆ 400 ਰੁਪਈਆ। ਹੁਣ ਤੁਸੀਂ ਕੀ ਕਰਨਾ, ਉਹ ਪੈਂਟ ਦਾ ਆਪਣੀ ਦਾ ਪ੍ਰਾਈਜ਼ ਸੀਗਾ 2000 ਰੁਪਈਆ ਅਤੇ 2000 ਦੇ ਵਿੱਚੋਂ ਆਪਾਂ ਮਾਈਨਸ ਕਰ ਦੇਣਾ 400 ਰੁਪਈਆ ਅਤੇ ਤੁਹਾਡੀ ਪੈਂਟ ਦੀ ਕੀਮਤ ਰਹੇਗੀ 1600 ਰੁਪਈਆ। ਓਕੇ, ਬਹੁਤ ਸੌਖਾ ਤਰੀਕਾ, ਕਿਉਂਕਿ ਕੋਈ ਵੀ ਬੰਦਾ ਜਦੋਂ ਸ਼ੋਪਿੰਗ ਕਰਦਾ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਕੋਲੇ ਫੋਨ ਦੇ ਵਿੱਚ ਕੈਲਕੂਲੇਟਰ ਹੁੰਦਾ, ਕਿਸੇ ਨੂੰ ਵੀ ਪੁੱਛਣ ਦੀ ਲੋੜ ਨਹੀਂ। ਜਦੋਂ ਵੀ ਤੁਸੀਂ ਜੀਅ ਕਰੇ ਕਿਸੇ ਵੀ ਚੀਜ਼ ਦਾ ਤੁਸੀਂ ਲੈਸ ਕਰਕੇ ਦੇਖ ਸਕਦੇ ਆ ਵੀ ਸਾਨੂੰ ਇਹ ਕਿੰਨੇ ਦੀ ਪਊਗੀ। ਮੰਨ ਲਓ 1000 ਰੁਪਈਏ ਦੀ ਆਪਾਂ ਸ਼ੋਪਿੰਗ ਕਰ ਲਈ। ਓਕੇ ਜੀ, ਉਹਦੇ ਤੋਂ 38% ਆਪਾਂ ਨੂੰ ਲੈਸ ਆ, 1000 ਗੁਣਾ 0.38। ਠੀਕ ਹੈ ਜੀ, ਇਹ 380 ਰੁਪਏ ਆ ਗਏ। ਜਿਹੜੀ ਆਪਾਂ ਸ਼ੋਪਿੰਗ ਕੀਤੀ ਆ 1000 ਰੁਪਏ ਦੀ, ਤੇ ਆਪਾਂ ਉਹਦੇ ਵਿੱਚੋਂ 380 ਰੁਪਈਆ ਨੂੰ ਘਟਾ ਦੇਣਾ, 1000 ਮਾਈਨਸ 380, ਤੇ 620 ਰੁਪਈਆਂ ਦੀ ਆਪਾਂ ਨੂੰ ਉਹਦੀ ਕੀਮਤ ਬਾਕੀ ਰਹਿ ਗਈ। ਓਕੇ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਇਹਨੂੰ ਅੱਗੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Okay, thank you.